ਗਿਲਾ ਮੈਨੂੰ ਪਤਾ ਕਿਹੜੀ ਗੱਲ ਦਾ ਹੁੰਦਾ ਬਾਈ, ਜਿਨ੍ਹਾਂ ਦੇ ਨਾਂ ਆਪਾਂ ਤੇਈ ਤਰੀਕ ਨੂੰ ਮੈਂ ਬੋਲੂੰਗਾ। ਕਾਰਵਾਈਆਂ ਹੋਣੀਆਂ ਚਾਹੀਦੀਆਂ, ਉਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਬੇਅਦਬੀ ਕੀਤੀ ਆ। ਹਲਕਾ ਗਿੱਦੜਬਾਹੇ ਦੇ ਵਿੱਚ VOTING ਹੋਈ ਹੈ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਹਲਕਾ ਗਿੱਦੜਬਾਹੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪੋ ਆਪਣੇ ਹਿਸਾਬ ਦੇ ਨਾਲ VOTING ਕੀਤੀ ਆ, ਕਿਉਂਕਿ ਇਹ ਤਾਂ ਹੁਣ ਤੇਈ ਤਰੀਕ ਨੂੰ ਪਤਾ ਲੱਗਣਾ ਵੀ ਕਿੰਨਾਂ ਨੇ ਕਿੱਧਰ ਕਿੰਨੀ ਕਿੱਧਰ VOTING ਹੋਈ ਹੈ ਨਾ। ਤਾਂ ਮੈਂ ਇਹੀ ਕਹੂੰਗਾ ਕਿ ਇੱਥੇ ਸਾਰੇ ਜਿਹੜੇ ਪੋਲਿੰਗ ਬੂਥ ਰਹੇ ਆ, ਸਾਰਿਆਂ ਤੇ ਵਧੀਆ ਪੀਸਫੁਲ ਰਿਹਾ, ਸ਼ਾਂਤਮਈ ਰਿਹਾ, ਕਿਸੇ ਨੇ ਕੋਈ ਹੁੱਲੜਬਾਜ਼ੀ ਨਹੀਂ ਹੋਈ, ਕਿਤੇ ਕੋਈ ਟਕਰਾਅ ਵਾਲਾ ਮਾਹੌਲ ਨਹੀਂ ਬਣਿਆ, ਆਪਸ ਵਿੱਚ ਭਾਈਚਾਰਕ ਸਾਂਝ ਜਿਹੜੀ ਵਧੀਆ ਕਾਇਮ ਰਹੀ। ਤੇ ਸਮੁੱਚੇ ਹਲਕਾ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ ਹੈ ਇਸ ਗੱਲ ਦੇ ਲਈ ਕਿ ਵਧੀਆ ਤੁਸੀਂ ਆਪੋ ਆਪਣੇ ਨੁਮਾਇੰਦਿਆਂ ਨੂੰ ਵੋਟਾਂ ਪਾਈਆਂ, ਕੋਈ ਕਿਸੇ ਨਾਲ ਹੁੱਲੜਬਾਜ਼ੀ ਨਹੀਂ ਹੋਈ, ਕੋਈ ਟਕਰਾਅ ਨਹੀਂ ਹੋਇਆ। ਦੂਸਰਾ ਧੰਨਵਾਦ ਮੈਂ ਉਹਨਾਂ ਲੋਕਾਂ ਦਾ, ਉਹਨਾਂ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਹੱਕ 'ਚ ਆਵਾਜ਼ ਬੁਲੰਦ ਕੀਤੀ ਆ, ਚਾਹੇ ਸੋਸ਼ਲ ਮੀਡੀਆ ਜ਼ਰੀਏ ਹੋਵੇ, ਚਾਹੇ ਲੋਕਾਂ ਨੂੰ ਘਰਾਂ 'ਚ ਜਾ ਕੇ ਕਿਹਾ ਹੋਵੇ, ਚਾਹੇ ਪਿੰਡਾਂ ਵਾਲੇ ਵੀਰ ਜਿਹੜੇ ਆਪਸ ਵਿੱਚ ਇੱਕ ਦੂਜੇ ਦੇ ਨਾਲ ਭਾਈਚਾਰਕ ਤਰੀਕੇ ਦੇ ਨਾਲ ਜਿਨ੍ਹਾਂ ਨੇ ਸੁਨੇਹੇ ਲਾਏ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਹੁਣ ਇੱਕ ਗੱਲ ਹੋਰ ਆ, ਉਹ ਇਹ ਆ ਕਿ ਕਈ ਬੰਦਿਆਂ ਦੇ ਬਹੁਤ ਫੋਨ ਆਏ, ਮੈਸੇਜ ਆਏ ਕਿ ਬਈ ਤੁਹਾਡੇ ਹੱਕ 'ਚ ਫਲਾਨੇ ਫਲਾਨੇ ਬੰਦਿਆਂ ਨੇ ਸਪੋਰਟ ਕੀਤੀ, ਫਲਾਨੇ ਪਾਰਟੀ ਨੇ ਸਪੋਰਟ ਕੀਤੀ। ਕਹਿਣ ਤੋਂ ਭਾਵ ਕੋਈ ਅਕਾਲੀ ਦਲ ਸੁਧਾਰ ਲਹਿਰ ਵਾਲੇ, ਕੋਈ ਅਕਾਲੀ ਦਲ ਵਾਲੇ ਜਾਂ ਕੋਈ ਹੋਰ। ਮੈਂ ਮੈਂ ਸਮੁੱਚੇ ਪਿੰਡ ਪਿੰਡ ਲੈਵਲ ਤੇ ਜਿਹੜੇ ਹਲਕਾ ਲੈਵਲ ਤੇ ਲੋਕ ਆ ਉਹਨਾਂ ਦਾ ਧੰਨਵਾਦ ਕਰਦਾ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਜੁੜੇ ਹੋਣ। ਅਕਸਰ ਬੰਦੇ ਹੀ ਪਾਰਟੀਆਂ 'ਚ ਜੁੜ ਕੇ, ਬੰਦੇ ਹੀ ਪਾਰਟੀਆਂ ਦੇ ਵਿੱਚ ਉਹਨਾਂ ਪਾਰਟੀਆਂ ਦੇ ਲੋਕਾਂ ਨੂੰ ਵੱਡੇ ਬਣਾਉਂਦੇ ਆ। ਜੇ ਵੋਟ ਪਾਊਗੀ ਤਾਂ ਫੇਰ ਹੀ ਉਹ ਬੰਦਾ ਪਾਰਟੀ ਦੇ ਵਿੱਚ ਸਰਵਾਈਵ ਕਰਦਾ ਜਾਂ ਪਾਰਟੀ ਸਰਵਾਈਵ ਕਰਦੀ ਆ। ਤਾਂ ਇਹ ਲੋਕਾਂ ਲੋਕਾਂ ਦੇ ਸਿਰ ਤੇ ਹੁੰਦਾ, ਕੋਈ ਇਹ ਪੱਕਾ ਟੈਗ ਨਹੀਂ ਆ ਕਿ ਲੋਕਾਂ ਦੇ ਪੱਕਾ ਹੀ ਟੈਗ ਇਹ ਆ ਕਿ ਉਹ ਫਲਾਨਾ ਉੱਧਰ ਹੀ ਆ ਨਾ। ਹਾਂ, ਜਿਹੜੀ ਜਿਹੜੀ ਗੱਲ ਅਕਾਲੀ ਦੀ ਆਉਂਦੀ ਆ, ਪੰਥਕ ਦੀ ਆਉਂਦੀ ਆ, ਉਹ ਇਹ ਆ ਕਿ ਪੰਥਕ ਹੋਣਾ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲੀ ਗੱਲ ਆ ਤੇ ਪੰਥਕ ਬਹੁਤ ਘੱਟ ਹੋਊਗਾ। ਕਾਰਨ ਇਹ ਆ ਕਿ ਗੁਰੂ ਸਾਹਿਬ ਦੇ ਵਰਸਾਏ ਜਿਹੜੇ ਪੰਜ ਕਕਾਰ ਧਾਰਨੀ ਹੋਣਾ, ਸਿੱਖੀ ਸਰੂਪ ਵਿੱਚ ਹੋਣਾ ਇੱਕ ਪੰਥਕ ਵੈਸੇ ਹੀ ਇੱਕ ਰੁਝਾਨ ਬਣ ਜਾਂਦਾ ਕਿ ਬੰਦਾ ਪੰਥਕ ਆ ਨਾ। ਸੋ ਇਹ ਚੀਜ਼ਾਂ ਕਰਕੇ ਵੱਖੋ ਵੱਖਰੇ ਨਾਮ ਮਿਲ ਜਾਂਦੇ ਆ। ਤਾਂ ਅੱਜ ਦਾ ਜਿਹੜਾ ਮੇਰਾ ਗੱਲਬਾਤ ਕਰਨ ਦਾ ਸਿਰਫ ਇੱਕੋ ਇੱਕ ਹੀ ਨਜ਼ਰੀਆ, ਸਾਡੇ ਲੋਕਾਂ ਦਾ, ਹਲਕਾ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ, ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਆਪੋ ਆਪਣੇ ਨੁਮਾਇੰਦਿਆਂ ਨੂੰ ਵੋਟਾਂ ਪਾਈਆਂ, ਤੇ ਸਮੁੱਚਾ ਧੰਨਵਾਦ ਉਹਨਾਂ ਦਾ ਵੀ ਜਿਹੜੇ ਅੱਜ ਹਜੇ ਉਸ ਵਿਸ਼ੇ ਤੇ ਮੈਂ ਗੱਲ ਨਾ ਕਰਾਂ ਤਾਂ ਮੈਨੂੰ ਲੱਗਦਾ ਠੀਕ ਆ। ਕਈ ਵੀਰ ਹੈਗੇ ਆ ਜਿਨ੍ਹਾਂ ਨੇ ਮਤਲਬ ਸਟੈਂਡ ਅਸੀਂ ਵੱਡੇ ਲਏ ਹੋਏ ਸੀਗੇ ਗੱਲਬਾਤ ਦੇ ਤੇ ਉਹਨਾਂ ਗੱਲਾਂ ਤੇ ਨਹੀਂ ਖੜਦੇ, ਹਨਾ। ਹਾਂ, ਹੁਣ ਹੁਣ ਆਉਂਦੀ ਹੈ ਗੱਲ ਵੀ ਜਿਹੜੇ ਬੰਦਿਆਂ ਨੇ ਸਮਰਥਨ, ਇੱਥੇ ਮੈਨੂੰ ਆਮ ਲੋਕਾਂ ਦਾ ਸਮਰਥਨ ਰਿਹਾ, ਕਿਸੇ ਪਾਰਟੀਬਾਜ਼ੀ ਦਾ ਸਮਰਥਨ ਨਹੀਂ ਰਿਹਾ, ਜਾਂ ਕਿਸੇ ਪਾਰਟੀ ਨੇ ਆਪਣੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ, ਹਨਾ। ਮੇਰੇ ਕਈ ਭਰਾ ਪੁੱਛਦੇ ਸੀਗੇ ਕਿ ਬਾਈ ਤੁਹਾਨੂੰ ਵੀ ਸਮਰਥਨ ਆ ਫਲਾਨੀ ਪਾਰਟੀ ਦਾ, ਮੈਂ ਕਿਹਾ ਨਹੀਂ। ਤੇ ਸਾਫ਼ ਹੈ ਇਹ, ਜਿਹੜੀ ਗੱਲ ਸਿਧਾਂਤਾਂ ਦੀ ਆ ਉਹ ਸਿਧਾਂਤਾਂ ਤੇ ਰਹੂਗੀ। ਹਾਂ, ਜੇ ਕੋਈ ਬੰਦਾ ਆਪਣੇ ਲੈਵਲ ਤੇ ਕਿਸੇ ਨੂੰ ਕਰ ਰਿਹਾ ਉਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ ਆ। ਸੋ ਗੱਲ ਇਹ ਆ ਕਿ ਬਰਨਾਲੇ ਦੇ ਵਿੱਚ ਵੀਰ ਗੋਬਿੰਦ ਨੂੰ ਕਈ ਬੰਦਿਆਂ ਨੇ ਸਮਰਥਨ ਦਿੱਤਾ, ਉਹਨਾਂ ਨੇ ਪਰਸਨਲੀ ਉਹਨਾਂ ਨੂੰ ਸਮਰਥਨ ਦਿੱਤਾ ਉਹ, ਤਾਂ ਮੇਰਾ ਉਹਦੇ 'ਚ ਕੋਈ ਲਾਗਾ ਤੇਗਾ ਨਹੀਂ ਆ। ਜੇ ਪੂਰੀ ਪਾਰਟੀ ਦੇ ਸਮਰਥਨ ਦੀ ਗੱਲ ਆਉਂਦੀ ਹੈ ਤਾਂ ਫਿਰ ਬੰਦਾ ਆਪਦੇ ਹਿਸਾਬ ਨਾਲ ਉਸ ਤਰੀਕੇ ਦੀ ਗੱਲਬਾਤ ਕਰ ਸਕਦਾ, ਹਨਾ। ਪਰਸਨਲੀ ਕਿਸੇ ਦਾ ਕਿਸੇ ਨਾਲ ਕੁਝ ਵੀ ਹੋ ਸਕਦਾ, ਉਹਦੇ 'ਚ ਉਹ ਬੰਦਾ ਜਵਾਬਦੇਹ ਆ, ਮੈਂ ਮਤਲਬ ਉਸ ਗੱਲ ਦਾ ਜਵਾਬਦੇਹ ਨਹੀਂ ਹੈਗਾ। ਮੈਂ ਆਪਣੀ ਇਸ ਗੱਲ ਦਾ ਜਵਾਬਦੇਹ ਆ ਵੀ ਮੇਰੇ ਹੱਕ ਦੇ ਵਿੱਚ ਕੋਈ ਉਸ ਬੰਦੇ ਦਾ ਨਾਂ ਆਇਆ ਹੋਵੇ। ਸੁਖਚੈਨ ਬਾਈ, ਮੈਂ ਤੇਰੀ ਗੱਲ ਸਮਝਦਾ, ਤੁਸੀਂ ਜਿਹੜੀ ਗੱਲ ਲਿਖੀ ਆ ਮੈਂ ਸਮਝਦਾ, ਤੁਸੀਂ ਦਿਨੇ ਵੀ ਕਮੈਂਟ ਕੀਤਾ ਸੀਗਾ ਕਿਤੇ, ਜੇ ਪੂਰੀ ਪਾਰਟੀ ਨੂੰ ਸਮਰਥਨ ਆ ਤੇ ਆਪਾਂ ਉਸ ਤਰੀਕੇ ਦੀ ਗੱਲਬਾਤ ਚ ਆ ਜਾਂਗੇ ਵੀ ਪੂਰੀ ਪਾਰਟੀ ਨੂੰ ਸਮਰਥਨ ਆ, ਮੰਨਦੇ ਆ, ਹਨਾ। ਪਰ ਮੈਂ ਪਹਿਲਾਂ ਮੇਰੀ ਗੱਲ ਪੂਰੀ ਸੁਣ ਲਿਓ ਵੀ ਪਾਰਟੀ ਦੀ ਗੱਲ ਹੋਰ ਆ, ਜੇ ਪਾਰਟੀ ਨੇ ਸਮੁੱਚੇ ਰੂਪ ਦੇ ਵਿੱਚ ਸਮਰਥਨ ਲਿਆ ਹੋਵੇ, ਗੱਲ ਹੋਵੇ, ਫਿਰ ਤਾਂ ਮੈਂ ਇਹ ਕਹਿ ਸਕਦਾ ਵੀ ਇਹ ਬੰਦਿਆਂ ਨੂੰ ਨਹੀਂ ਹੋਣਾ ਚਾਹੀਦਾ ਸੀ ਜਾਂ ਇਹ ਹੋਣਾ ਚਾਹੀਦਾ ਸੀ। ਜਿਹੜੀ ਲੜਾਈ ਸਾਡੀ ਚੱਲ ਰਹੀ ਹੈ, ਜਿਹੜੇ ਲੋਕਾਂ ਤੇ ਕੇਸ ਚੱਲ ਰਹੇ, ਨਾ ਤਾਂ ਉਹ ਵਾਪਸ ਹੋਏ ਆ, ਨਾ ਉਹ ਵਾਪਸ ਹੋਣੇ ਆ, ਉਹ ਅਸੀਂ ਲੜਾਈ ਆਪਣੀ ਲੜ ਰਹੇ ਆ। ਨਹੀਂ, ਇਹ ਉਹਨਾਂ ਨੂੰ ਹੋ ਸਕਦਾ ਨਾ, ਫਿਰ ਉਹਨਾਂ ਦੇ ਸਵਾਲ ਤੁਸੀਂ ਕਰੋਗੇ ਜਦੋਂ ਜਾਂ ਕੋਈ ਸਾਂਝੀ ਰੂਪ ਦੇ ਵਿੱਚ ਗੱਲ ਆਊਗੀ ਉੱਥੇ ਕਰ ਸਕਦੇ ਆ। ਮੈਂ ਤਾਂ ਅੱਜ ਵੀ ਕਹਿੰਦਾ ਵੀ ਜਿਹੜੇ ਲੋਕਾਂ ਨੇ ਬੇਅਦਬੀ ਵਾਲੇ ਬਚਾਏ ਆ ਉਹ ਜ਼ਿੰਮੇਵਾਰ ਨੇ, ਜਿਹੜੇ ਲੋਕਾਂ ਦੇ ਰਾਜ 'ਚ ਹੋਈ ਆ ਉਹ ਜ਼ਿੰਮੇਵਾਰ ਨੇ। ਤਾਂ ਜਿਹੜੇ ਉਹਨਾਂ ਨੂੰ ਬਚਾਉਣ ਦੇ ਵਿੱਚ ਭਾਵਨਾ ਰੱਖਦੇ ਰਹੇ ਆ ਜਾਂ ਉਹਨਾਂ ਨੂੰ ਭੂਮਿਕਾ ਬਚਾਉਣ ਦੀ ਕਰਦੇ ਰਹੇ ਆ, ਉਹ ਜ਼ਿੰਮੇਵਾਰ ਲੋਕ ਨੇ। ਪਰ ਇੱਕ ਅੱਜ ਦਾ ਜਿਹੜਾ ਮੈਂ ਗੱਲ ਕਰ ਰਿਹਾ ਵੀ ਮੈਂ ਤਾਂ ਪਹਿਲਾਂ ਆਪਣੇ ਲੋਕਾਂ ਦਾ ਧੰਨਵਾਦ ਕਰਨ ਲਈ ਗੱਲ ਕਰ ਰਿਹਾ, ਦੂਸਰਾ ਮੈਂ ਕੋਈ ਇਹਦੇ 'ਚ ਕੰਫਲਿਕਟ ਪੈਦਾ ਕਰਨ ਲਈ ਗੱਲ ਨਹੀਂ ਕਰ ਰਿਹਾ। ਹਾਂ, ਇੱਕ ਅਵੇਅਰਨੈਸ ਦੀ ਗੱਲ ਜ਼ਰੂਰ ਕਰ ਰਿਹਾ। ਸਾਡੇ ਇੱਕ ਬਿਰਤਾਂਤ ਸਿਰਜਣ ਵਾਲੇ ਬਹੁਤ ਨੇ, ਕੁਝ ਕੁ ਫੇਕ ਆਈਡੀਆਂ ਵਾਲੇ।
ਉਹ ਕੀ ਹੁੰਦਾ, ਕਿਸੇ ਨੂੰ ਕੋਈ ਜਾਣਦਾ ਨਹੀਂ, ਕੋਈ ਸਿਰ ਨਹੀਂ ਪੈਰ ਨਹੀਂ ਕਿਸੇ ਦਾ, ਕੋਈ ਗੱਲ ਨਹੀਂ ਬਾਤ ਨਹੀਂ, ਬਿਨਾਂ ਮਤਲਬ ਤੋਂ ਸਰਟੀਫਿਕੇਟ ਵੰਡੀ ਜਾਣੇ ਲੋਕਾਂ ਨੇ। ਉਹਨਾਂ ਦੀ ਗੱਲ ਕਰਦੇ ਆ ਕਿ ਜਿਹੜੇ ਇਸ ਤਰੀਕ ਮੈਂ ਆਣਾ ਵੀ ਮੈਂ ਮੈਂ ਜਿੰਨਾ ਟਾਈਮ ਕਿਸੇ ਦੇ ਖਿਲਾਫ ਕੋਈ ਗੱਲ ਨਹੀਂ ਕਰਦਾ ਹਨਾ, ਮੇਰੇ ਬੇਸ ਤੇ ਜੇ ਕੋਈ ਗੱਲ ਕਰਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਨਹੀਂ ਆ। ਆਪਣੇ ਲੈਵਲ ਤੇ ਕੋਈ ਬੋਲੀ ਜਾਂਦਾ ਬੋਲੀ ਜਾਵੇ, ਮੈਨੂੰ ਉਸ ਚੀਜ਼ ਨਾਲ ਨਹੀਂ ਮਤਲਬ ਹੁੰਦਾ, ਕਿਉਂਕਿ ਮੈਂ ਜੇ ਕਿਸੇ ਦੇ ਖਿਲਾਫ ਗੱਲ ਕਹੀ ਆ ਤਾਂ ਮੈਂ ਵਿਦ ਸਬੂਤ ਪ੍ਰੂਫ ਗੱਲ ਕਰਦਾ। ਜੇ ਕੋਈ ਕਿਸੇ ਨੇ ਮੇਰੇ ਨਾਲ ਬੈਠੇ ਬੰਦੇ ਨੇ ਗੱਲ ਕਹਿਤੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਚੱਕ ਕੇ ਥੋਪਣ ਦੀ ਗੱਲ ਕਰ ਦਿੰਦੇ ਹੋ। ਤਾਂ ਮੈਨੂੰ ਇਸ ਚੀਜ਼ ਨੂੰ ਲੈ ਕੇ ਇੱਕ ਨਾਰਾਜ਼ਗੀ ਜ਼ਰੂਰ ਆਈ ਆ ਕਿ ਸਾਡੇ ਬਹੁਤ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਤੇ ਮਾਣ ਸੀਗਾ ਕਿ ਬੋਲਣਗੇ, ਬੋਲੇ ਆ, ਹੱਕ 'ਚ ਰਹਿਣਗੇ ਹਨਾ, ਉਹ ਨਹੀਂ ਬੋਲੇ। ਤਾਂ ਇਹ ਆਉਣ ਵਾਲਾ ਸਮਾਂ ਸਾਰਾ ਕੁਝ ਕਲੀਅਰ ਕਰੂਗਾ। ਇਹ ਇਹ ਕਿਸੇ ਵਹਿਣ 'ਚ ਵਹਿ ਕੇ ਜਦੋਂ ਆਪਾਂ ਚੱਲਦੇ ਹਾਂ ਤਾਂ ਉਹ ਵੀ ਸਮਾਂ ਬਿਰਤਾਂਤ ਸਿਰਜ ਦਿੰਦਾ, ਤੇ ਜਦੋਂ ਅਸੀਂ ਨਹੀਂ ਵਹਿੰਦੇ ਉਹ ਵੀ ਉਹ ਵੀ ਲੋਕਾਂ ਦੇ ਨਾਂ ਸਾਹਮਣੇ ਰਹਿੰਦੇ ਆ। ਸੋ ਜੇ ਹਨੇਰੀ ਦੇ ਵਿੱਚ ਸਾਰੇ ਹੀ ਤੁਰ ਜਾਣਗੇ ਤਾਂ ਫਿਰ ਪਹਿਚਾਣ ਕੌਣ ਕਰੂਗਾ? ਸੋ ਇੱਥੇ ਇੱਕ ਪਹਿਚਾਣ ਚਿੰਨ੍ਹ ਸੀ ਸਾਡੇ ਲਈ। ਮੈਂ ਤਾਂ ਮੈਂ ਮੈਨੂੰ ਬਹੁਤ ਸੈਟਿਸਫੈਕਸ਼ਨ ਆ, ਬਹੁਤ ਕਿਰਪਾ ਬਾਬੇ ਦੀ, ਗੁਰੂ ਨਾਨਕ ਦੀ, ਬਹੁਤ ਸ਼ੁਕਰਾਨਾ ਕੋਟਨ ਕੋਟ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਕੁ ਮਾਣ ਬਖਸ਼ਿਆ। ਤੇ ਜੋ ਵੀ ਆ, ਮੈਂ ਤਾਂ ਇੱਥੋਂ ਤੱਕ ਮੰਨਦਾ ਹੀ ਨਹੀਂ, ਮੈਂ ਤਾਂ ਇਹ ਮੰਨਦਾ ਕਿ ਜੇ ਮੈਨੂੰ ਇੱਕ ਪਿੰਡ ਚੋਂ ਪੰਜ ਬੰਦੇ ਵੀ ਮਿਲੇ ਹੋਣਗੇ ਤਾਂ ਪੰਜਾਹ ਪਿੰਡਾਂ 'ਚ ਮੈਨੂੰ ਢਾਈ ਸੌ ਬੰਦਾ ਜਿਹੜਾ ਮਿਲ ਗਿਆ, ਜਿਹਦੇ ਨਾਲ ਜੇ ਇਸ ਸੰਘਰਸ਼ ਦੀ ਗੱਲ ਕਰੀਏ ਜਿੱਥੇ ਇੱਕ ਦੋ ਬੰਦੇ ਹੀ ਬਹੁਤ ਹੁੰਦੇ ਆ ਨਾਲ ਤੁਰਨ ਵਾਲੇ, ਤਾਂ ਇੱਥੇ ਤਾਂ ਜੇ ਪੰਜ ਬੰਦੇ ਇੱਕ ਪਿੰਡ ਚੋਂ ਮਿਲ ਗਏ ਤਾਂ ਪਚਵੰਜਾ ਛਪੰਜਾ ਪਿੰਡ ਬਣਦੇ ਆ, ਤੇ ਉਹਨਾਂ ਦੇ ਪੰਜ ਨੂੰ ਕਰੀਏ ਤਾਂ ਢਾਈ ਤਿੰਨ ਸੌ ਬੰਦਾ ਜਿਹੜਾ ਮੇਰੇ ਉਸ ਸੰਘਰਸ਼ ਦਾ ਪਾਂਧੀ ਬਣ ਗਿਆ, ਜਿਹੜਾ ਇਹ ਗੱਲ ਸਮਝਦਾ ਕਿ ਵਾਕਈ ਸਰਕਾਰਾਂ ਧੱਕਾ ਕਰਦੀਆਂ, ਸਰਕਾਰਾਂ ਨੇ ਉਹਨਾਂ ਲੋਕਾਂ ਤੇ ਕਾਰਵਾਈਆਂ ਨਹੀਂ ਕੀਤੀਆਂ ਜਿਨ੍ਹਾਂ ਦੇ ਖਿਲਾਫ ਸਰਕਾਰ ਆਈ ਸੀ ਜਾਂ ਜਿਨ੍ਹਾਂ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਲੈ ਕੇ ਆਈ ਸੀ। ਸੋ ਮੈਨੂੰ ਤਾਂ ਇਹੀ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਾਡੇ ਲਈ ਤਾਂ ਸੰਘਰਸ਼ ਆ, ਅਸੀਂ ਦਿੱਲੀ ਵਰਸਸ ਪੰਜਾਬ ਲੜ ਰਹੇ ਹਾਂ, ਤਾਂ ਮੈਨੂੰ ਇਸ ਚੀਜ਼ ਦਾ ਕੋਈ ਗਿਲਾ ਨਹੀਂ ਹੋਊਗਾ ਹਨਾ। ਦੂਸਰੀ ਗੱਲ ਇਹ ਆ ਕਿ ਅੱਜ ਸਿਰਫ ਮੈਂ ਇਸ ਗੱਲ ਦੇ ਲਈ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨ ਆਇਆ ਵੀ ਮੈਨੂੰ ਸੁਖਚੈਨ ਬਾਈ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, ਦੇਖੋ ਜੇ ਜੇ ਕਿਤੇ ਤੁਸੀਂ ਪਰਸਨਲੀ ਵਾਲੀ ਗੱਲ 'ਚ ਕਰੀ ਜਾਂਦੇ ਹੋ ਵੀ ਉਹਨਾਂ ਨੇ ਲਾਏ ਜਾਂ ਖਾਲਿਸਤਾਨੀ ਪਾਰਟੀ ਵੱਲੋਂ ਹਨਾ, ਮੈਂ ਪਹਿਲਾਂ ਕਹਿ ਰਿਹਾ ਵੀ ਮੇਰੇ ਮੇਰੇ ਗੱਲ ਕਰਨ ਦਾ ਵਿਸ਼ਾ ਮੈਂ ਕਿਸੇ ਦੇ ਕਿਸੇ ਦੇ ਪਰਸਨਲੀ ਨਹੀਂ ਆ ਰਿਹਾ। ਉਹ ਪਰਸਨਲੀ ਫਿਰ ਆਪਾਂ ਬਹਿ ਕੇ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ, ਆਪਾਂ ਬਹਿ ਕੇ ਗੱਲ ਕਰ ਸਕਦੇ ਹਾਂ। ਮੈਂ ਸਿਰਫ ਆਪਣੇ ਇਹਨਾਂ ਲੋਕਾਂ ਦੀ ਗੱਲ ਕਰਨ ਆ ਰਿਹਾ ਜਿਨ੍ਹਾਂ ਨੇ ਸਾਨੂੰ ਦਸਾਂ ਵੀਹਾਂ ਪੰਜਾਹ ਸੌ ਨੇ ਮਾਣ ਦਿੱਤਾ ਹੋਊਗਾ ਨਾ, ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਠੀਕ ਸਮਝਦਾ ਵੀ ਮੈਂ ਮੈਂ ਅੱਜ ਵੀ ਉਹਨਾਂ ਦੇ ਲਈ ਖੜ੍ਹਾ, ਕੱਲ੍ਹ ਵੀ ਖੜ੍ਹਾ, ਜਾਂ ਜਿੰਨਾ ਵੀ ਹੋਊਗਾ ਹਨਾ। ਅਸੀਂ ਅਸੀਂ ਇਸ ਜੇ ਪੈਂਡੇ ਤੇ ਆਏ ਹਾਂ।
ਤੇ ਉਸ ਤੇ ਚੱਲਦੇ ਰਹਾਂਗੇ। ਹੁਣ ਇੱਥੇ ਗਿਲਾ ਮੈਨੂੰ ਪਤਾ ਕਿਹੜੀ ਗੱਲ ਦਾ ਆਉਂਦਾ ਬਾਈ, ਗਿਲਾ ਇਸ ਗੱਲ ਦਾ ਆਇਆ ਕਿ ਅਸੀਂ ਟਾਹਰਾਂ ਦਾ ਬਹੁਤ ਬਹੁਤ ਮਾਰੀਆਂ, ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਰਹੇ ਹਾਂ। ਬਹੁਤ ਵੱਡੇ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੇ ਨਾਂ ਆਪਾਂ ਤੇਈ ਤਰੀਕ ਨੂੰ ਮੈਂ ਬੋਲੂੰਗਾ। ਸੱਚੀ ਇਹ ਸੱਚੀ ਸਪਸ਼ਟ ਗੱਲ ਆ, ਕਿਉਂਕਿ ਭੀੜ ਇਕੱਠੀ ਕਰਨ ਨਾਲ ਮਸਲੇ ਹੱਲ ਨਹੀਂ ਹੁੰਦੇ ਹੁੰਦੇ, ਉਹਨਾਂ ਲੋਕਾਂ ਦੇ ਇਕੱਠ ਨਾਲ ਮਸਲੇ ਹੱਲ ਹੁੰਦੇ ਹੁੰਦੇ ਆ ਜਿਨ੍ਹਾਂ ਦਾ ਅਗਲੇ ਕਹਿਣ ਵੀ ਠੀਕ ਆ, ਇਹ ਬੰਦੇ ਇਸ ਗੱਲ ਤੇ ਇਕੱਠੇ ਆ ਤੇ ਇਕੱਠੇ ਆ, ਉਹ ਭਾਵੇਂ ਪੰਜ ਹੋਣ, ਭਾਵੇਂ ਪੰਜਾਹ ਹੋਣ ਤੇ ਭਾਵੇਂ ਅਸੀਂ ਹੋ ਜਾਈਏ ਪੰਜ ਸੌ। ਤਾਂ ਮੈਂ ਉਸ ਗਿਣਤੀ ਦਾ ਹੀ ਹਮਾਇਤੀ ਹਾਂ। ਜੇ ਅਸੀਂ ਦੋ ਸਾਲ ਮੋਰਚੇ ਤੇ ਬੈਠੇ ਰਹੇ ਹਾਂ ਤਾਂ ਦੋ ਸਾਲ ਮੋਰਚੇ ਦੇ ਵਿੱਚ ਬੈਠਣ ਦਾ ਕਾਰਨ ਸਿਰਫ ਇਹ ਸੀ ਕਿ ਉਹਨਾਂ ਲੋਕਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ, ਉਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਤੇ ਬੇਅਦਬੀ ਕਰਾਈ ਆ, ਗੋਲੀਕਾਂਡ ਕੀਤਾ ਤੇ ਗੋਲੀਕਾਂਡ ਕਰਾਇਆ। ਤਾਂ ਜਿਹਦੀ ਪ੍ਰਤੱਖ ਉਦਾਹਰਨ ਸਾਹਮਣੇ ਪਈ ਅੱਜ ਸੈਣੀ ਵਰਗੇ, ਅੱਜ ਉਸ ਸਮੇਂ ਦੀ ਸਰਕਾਰ ਦੇ ਪੈਰੋਕਾਰ ਸੁਖਬੀਰ ਬਾਦਲ ਹੋਣੀ ਜਾਂ ਹੋਰ ਲੋਕ ਆ ਜਿਹੜੇ ਅਦਾਲਤ ਦੀਆਂ ਪੌੜੀਆਂ ਚੜ੍ਹ ਰਹੇ ਆ। ਤਾਂ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਅਸੀਂ ਐਡੇ ਜੋਗੇ ਨਹੀਂ ਸੀਗੇ, ਅਸੀਂ ਨਾਚੀਜ਼ ਐਡੀ ਚੀਜ਼ ਨਹੀਂ ਸੀਗੇ ਜਿੰਨੀ ਗੁਰੂ ਸਾਹਿਬ ਨੇ ਸਾਨੂੰ ਕਿਰਪਾ ਕੀਤੀ। ਗੁਰੂ ਸਾਹਿਬ ਨੇ ਮਿਹਰਾਂ ਭਰਿਆ ਹੱਥ ਰੱਖਿਆ ਤੇ ਜਿਹਦੇ ਨਾਲ ਇੰਨੀ ਕੁ ਖੱਟੀ ਅਸੀਂ ਖੱਟ ਚੁੱਕੇ ਹਾਂ ਕਿ ਉਹਨਾਂ ਲੋਕਾਂ ਦੇ ਨਾਂ ਜਨਤਕ ਹੋਏ, ਉਹਨਾਂ ਤੇ ਕੇਸ ਚੱਲੀ ਜਾਂਦੇ ਆ ਤੇ ਅੱਜ ਉਹ ਅਦਾਲਤ ਦੀਆਂ ਪੌੜੀਆਂ ਚੜ੍ਹਦੇ ਆ। ਤਾਂ ਸਾਡਾ ਜਿਹੜਾ ਟੀਚਾ ਉਹ ਇਹੀ ਆ ਕਿ ਜਿਹੜੇ ਲੋਕ ਪੰਜਾਬ ਦੇ ਨਾਲ ਧੱਕਾ ਕਰਨ ਵਾਲੇ ਆ, ਜਿਨ੍ਹਾਂ ਨੇ ਪੰਜਾਬ ਨੂੰ ਉਹਨਾਂ ਰਾਹਾਂ ਤੇ ਤੋਰਿਆ ਜਾਂ ਪੰਜਾਬ ਨੂੰ ਉਜਾੜੇ ਵੱਲ ਤੋਰਿਆ, ਉਹ ਹਰ ਇੱਕ ਨੂੰ ਅਸੀਂ ਕਟਹਿਰੇ 'ਚ ਵੀ ਖੜ੍ਹੇ ਕਰੀਏ ਤੇ ਉਹਨਾਂ ਨੂੰ ਜਨਤਕ ਵੀ ਕਰੀਏ। ਤਾਂ ਇਹੀ ਲੜਾਈ ਹੈ ਜਿਹੜੀ ਜਿੰਨਾ ਟਾਈਮ ਸਵਾਸ ਬਖਸ਼ਿਆ ਗੁਰੂ ਸਾਹਿਬ ਨੇ, ਇਹ ਪੰਜਾਬ ਪੱਖੀ ਲੜਾਈ ਹੈ ਜਿਹੜੀ ਚੱਲਦੀ ਰਹੂਗੀ। ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਹਿੰਦੇ ਹਾਂ, ਕਿਉਂਕਿ ਬਾਈ ਜਿਹੜੀ ਗੱਲ ਗੁਰੂ ਦੇ ਸਨਮੁਖ ਖੜ੍ਹ ਕੇ ਕੀਤੀ ਜਾਂਦੀ ਆ ਉਸ ਤੋਂ ਕਦੇ ਮੁਨਕਰ ਨਹੀਂ ਹੋਇਆ ਜਾਂਦਾ, ਤੇ ਇੱਕ ਸਿੱਖ ਦਾ ਇਹ ਕੰਮ ਵੀ ਨਹੀਂ ਆ ਵੀ ਉਸ ਤੋਂ ਮੁਨਕਰ ਹੋ ਜੇ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਇੱਕ ਸਾਡੇ ਵਿੱਚ ਇੱਕ ਬਹੁਤ ਵੱਡਾ ਕੰਫਲਿਕਟ ਪੈਦਾ ਕਰਦੇ ਆ ਜਿਹੜੇ ਲੋਕ ਸਾਡੇ ਵੀਰ ਭਰਾ ਜਿਹੜੇ ਮਤਲਬ ਐਵੇਂ ਗਲਤ ਨਾਮਾਂ ਦੇ ਉੱਤੇ ਆਈਡੀਆਂ ਬਣਾ ਕੇ ਹਨਾ ਕਿਸੇ ਨੂੰ ਜੱਜ ਕਰਨ ਲੱਗ ਜਾਣਾ, ਕਿਸੇ ਨੂੰ ਗਲਤ ਕਹਿ ਦੇਣਾ, ਕਿਸੇ ਨੂੰ ਇਹ ਕਹਿ ਦੇਣਾ ਕਿ ਇਹ ਤਾਂ ਬੰਦਾ ਹੀ ਐਂ ਆ। ਸੋ ਤੁਹਾਡੇ ਕੋਲੇ ਕਿਸੇ ਨੇ ਕੋਈ ਸਰਟੀਫਿਕੇਟ ਵਾਲੀ ਮੋਹਰ ਨਹੀਂ ਦਿੱਤੀ ਵੀ ਤੁਸੀਂ ਲਾ ਕੇ ਕਿਸੇ ਨੂੰ ਕਹੋ। ਪਹਿਲੀ ਗੱਲ ਤਾਂ ਜਿਹੜਾ ਬੰਦਾ ਪਹਿਚਾਣ ਨਹੀਂ ਆਪਦੀ ਦੱਸ ਸਕਦਾ, ਉਹ ਕਿਸੇ ਨੂੰ ਜੱਜ ਕੀ ਸਹੀ ਕਰ ਦੂਗਾ। ਅਸੀਂ ਉਸ ਰਾਹ ਦੇ, ਉਸ ਗੱਲ ਦੇ ਹਮਾਇਤੀ ਹਾਂ ਜਿਹੜੀ ਸਿਧਾਂਤਾਂ ਤੋਂ ਥਿੜਕੇ ਹੋਏ ਲੋਕ ਆ ਜਾਂ ਜਿਹੜੇ ਲੋਕ ਇਹ ਕਹਿ ਨਹੀਂ ਸਕਦੇ, ਜੁਰਤ ਹੀ ਨਹੀਂ ਰੱਖਦੇ ਵੀ ਫਲਾਨੇ ਬੰਦੇ ਨੇ ਗਲਤ ਕੀਤਾ ਜਾਂ ਫਲਾਨੇ ਨੇ ਨਹੀਂ ਕੀਤਾ। ਮੈਂ ਤੇਈ ਤਰੀਕ ਨੂੰ ਵਿਦ ਸਬੂਤ ਤੇ ਵਿਦ ਪ੍ਰੂਫ ਸਾਰੀ ਗੱਲ ਕਰੂੰਗਾ, ਸਾਰਿਆਂ ਦੇ ਨਾਲ ਕਰੂੰਗਾ। ਜਿਹੜੇ ਲੋਕ ਸਿਰਫ ਇਕੱਲੇ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਨੇ ਕਿੰਨਾ ਕੁ ਸਾਡੇ ਹੱਕ 'ਚ ਬੋਲਿਆ ਹਨਾ, ਮੈਂ ਕਿੰਨਾ ਕੁ ਸਾਡੇ ਵਿਰੋਧ 'ਚ ਚੱਲੇ, ਉਹ ਵੀ ਪਤਾ ਲੱਗ ਜੂਗਾ।
ਤੇ ਜਿਹੜੀ ਗੱਲ, ਹਾਂ, ਅੱਜ ਇੱਕ ਗੱਲ ਹੋਰ ਕਲੀਅਰ ਕਰਦਾ, ਜਿਹੜੇ ਕਹਿੰਦੇ ਨਾ ਬਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਕਦੇ ਸੰਪਰਕ ਨਹੀਂ ਹੋਇਆ, ਹੋਇਆ ਬਈ, ਪਹਿਲਾਂ ਵੀ ਹੋਇਆ। ਤੇ ਉਸ ਸੰਪਰਕ ਦੇ ਕਰਕੇ ਹੀ ਇੱਥੇ ਜਿਹੜੀਆਂ ਐਕਟੀਵਿਟੀ ਸ਼ੁਰੂ ਹੋਈਆਂ ਸੀ ਹਨਾ, ਸਾਰੀਆਂ ਗੱਲਾਂ। ਇਹਦਾ ਐਨਾਲਾਈਜ਼ ਆਪਾਂ ਤੇਈ ਤਰੀਕ ਨੂੰ ਕਰਾਂਗੇ। ਜਿੱਤ ਹਾਰ ਲੋਕਾਂ ਨੇ ਤੇ ਗੁਰੂ ਨੇ ਬਖਸ਼ਣੀ ਹੈ ਬਾਈ। ਸਵਾਸ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਹਨਾਂ ਲੋਕਾਂ ਦੀ ਸੇਵਾ ਕਰਨ ਦਾ ਜੇ ਬੀੜਾ ਚੱਕਿਆ, ਜਿਹੜੇ ਏਰੀਏ 'ਚ ਚੱਕਿਆ, ਉਹ ਉਹ ਗੁਰੂ ਤੋਂ ਮੁਨਕਰ ਨਹੀਂ ਹੋ ਸਕਦੇ, ਅਸੀਂ ਉਹ ਪਾਸੇ ਨਹੀਂ ਹੋ ਸਕਦੇ, ਉਹ ਚੱਕਿਆ ਰਹੂਗਾ ਤੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਕਿਉਂਕਿ ਜੇ ਕਿਸੇ ਦੋ ਸੌ ਬੰਦੇ ਨੇ, ਪੰਜ ਸੌ ਬੰਦੇ ਨੇ, ਹਜ਼ਾਰ ਬੰਦੇ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਹੋਊਗਾ ਨਾ, ਤਾਂ ਮੈਂ ਉਹ ਵਿਸ਼ਵਾਸਘਾਤ ਨਹੀਂ ਹੋਣ ਦੇਊਂਗਾ। ਰਹੀ ਗੱਲ ਸਾਡੀ ਇਹਨਾਂ ਕੇਸਾਂ ਤੇ, ਬੇਅਦਬੀ ਦੇ, ਗੋਲੀਕਾਂਡ ਦੇ, ਉਹ ਕੋਈ ਬਖਸ਼ੇ ਨਹੀਂ ਜਾਣਗੇ, ਉਹਨਾਂ ਦੀ ਲੜਾਈ ਧੁਰ ਤੱਕ ਲੜਾਂਗੇ। ਮੈਨੂੰ ਮਾਣ ਹੈ ਸਾਡੇ ਉਹਨਾਂ ਵੀਰਾਂ ਭਰਾਵਾਂ ਤੇ ਜਿਹੜਿਆਂ ਨੇ ਇਸ ਲੜਾਈ ਦੇ ਕਾਬਲ ਸਮਝਿਆ ਤੇ ਅੱਜ ਤੱਕ ਸਾਥ ਦਿੱਤਾ, ਅੱਗੇ ਵੀ ਸਾਥ ਦਿੰਦੇ ਰਹਿਣਗੇ। ਮੇਰੇ ਕੋਲੇ ਬਾਈ ਆਹ ਜਿਹੜੇ ਵੀਹ ਬਾਈ ਦਿਨ ਚੱਲੇ ਆ ਨਾ, ਜਿੰਨਾ ਮਤਲਬ ਪੀਰੀਅਡ ਚੱਲਿਆ ਇੱਥੇ ਲੋਕਾਂ 'ਚ ਵਿਚਰਨ ਦਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈ, ਤੇ ਬਹੁਤ ਕੁਝ ਇਹਨਾਂ ਨੇ ਸਿਖਾਇਆ, ਤੇ ਬਹੁਤ ਸਾਡੇ ਜਿਹੜੇ ਆਪਦੇ ਚਿਹਰੇ ਆ ਜਿਹੜੇ ਬੰਦਿਆਂ ਦੇ, ਜਿਹੜੇ ਕਹਿੰਦੇ ਸੀਗੇ ਕਿ ਬਈ ਬਹੁਤ ਤਕੜੀ ਗੱਲਬਾਤ ਹੁੰਦੀ ਆ ਜਾਂ ਅਸੀਂ ਹਾਂ ਆਹ ਚੀਜ਼ ਫਲਾਨੇ ਬੰਦੇ ਕਰ ਦੇਣ ਤਾਂ ਤਖਤਾ ਪਲਟ ਜਾਂਦਾ, ਉਹ ਉਹ ਐਕਸਪੀਰੀਅੰਸ ਵੀ ਇੱਕ ਵੱਖਰਾ ਹੀ ਆ। ਤਾਂ ਮੈਨੂੰ ਇਹ ਲੱਗਦਾ ਕਿ ਜੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਲੋਕ ਅੱਜ ਸੋਚਦੇ ਆ ਗੁਰੂ ਸਾਹਿਬ ਨੇ ਉਹ ਸੋਚਿਆ ਹੁੰਦਾ ਨਾ, ਤੇ ਅੱਜ ਅਸੀਂ ਮੁਹੰਮਦ ਹੁੰਦੇ ਜਾਂ ਅਸੀਂ ਕੋਈ ਖਾਨ ਹੁੰਦੇ ਜਾਂ ਕੋਈ ਹੋਰ ਹੁੰਦੇ ਹਨਾ, ਸਿਰਾਂ ਤੇ ਦਸਤਾਰਾਂ ਨਾ ਹੁੰਦੀਆਂ। ਤਾਂ ਮੈਂ ਗੱਲਾਂ ਤਾਂ ਕਰਨੀਆਂ ਸੀਗੀਆਂ, ਪਰ ਮੈਨੂੰ ਨਾ ਕਈ ਇਹੋ ਜਿਹੇ ਫੋਨ ਆ ਗਏ ਬਾਈਆਂ ਦੇ, ਕਹਿੰਦੇ ਨਹੀਂ ਨਹੀਂ ਬਾਈ, ਕਹਿੰਦੇ ਕੋਈ ਫਾਇਦਾ ਨਹੀਂ ਹਨਾ ਲੋਕਾਂ ਦੇ ਨਾਂ ਲੈ ਕੇ ਗੱਲ ਕਰਨ ਦਾ। ਪਰ ਮੈਨੂੰ ਲੱਗਦਾ ਬਈ ਸਾਨੂੰ ਕਿੰਨਾ ਕੁ ਟਾਈਮ ਇਹ ਚੁੱਪ ਰਹਿਣਾ ਪਊਗਾ ਇਹ ਗੱਲਾਂ ਤੇ, ਸਾਨੂੰ ਕਿੰਨਾ ਕੁ ਟਾਈਮ ਇਹ ਕਹਿਣਾ ਪਊਗਾ ਵੀ ਚੱਲ ਕੋਈ ਨਾ ਯਾਰ, ਅਗਲਾ ਤਾਂ ਚੱਲ ਕੋਈ ਨਾ ਵਾਲੀ ਗੱਲ ਨਹੀਂ ਸੋਚਦਾ ਹਨਾ, ਅਗਲਾ ਤਾਂ ਬੋਲਣ ਲੱਗਾ ਮਿੰਟ ਮਾਰਦਾ, ਜਿਹਨੇ ਕੋਈ ਦੇਖਿਆ ਨਹੀਂ ਹੁੰਦਾ। ਹੁਣ ਸਾਡੇ ਇਹੋ ਜਿਹੇ ਜਿਹੜੇ ਸੰਘਰਸ਼ੀ ਯੋਧੇ ਨੇ ਜਿਨ੍ਹਾਂ ਨੇ ਤੀਹ ਤੀਹ ਚਾਲੀ ਚਾਲੀ ਸਾਲ ਕੌਮ ਦੇ ਲੇਖੇ ਲਾਤੀ ਆ, ਤੇ ਉਹਨਾਂ ਉਹਨਾਂ ਦੀ ਵੀ ਅਸੀਂ ਕ੍ਰੈਡੀਬਿਲਟੀ ਤੇ ਸ਼ੱਕ ਕਰਨ ਲੱਗ ਜਾਂਦੇ ਆ। ਮੈਨੂੰ ਤਾਂ ਇਸ ਚੀਜ਼ ਨਾਲ ਹੈ ਹੀ ਨਹੀਂ ਬਾਈ, ਅਸੀਂ ਤਾਂ ਹਜੇ ਕੁਝ ਵੀ ਨਹੀਂ ਕੀਤਾ, ਅਸੀਂ ਤਾਂ ਇਹ ਚੀਜ਼ ਚਾਹੁੰਦੇ ਨਹੀਂ। ਮੈਂ ਵੀ ਇੱਕ ਆਮ ਬੰਦੇ ਵਰਗਾ, ਬਾਪੂ ਸ਼ਹੀਦ ਹੋਏ, ਬਾਪੂ ਦੀ ਕੁਰਬਾਨੀ, ਉਸ ਉਹ ਗੁਰੂ ਸਾਹਿਬ ਦੇ ਉਸ ਨਰਾਦਰ ਪਿੱਛੇ ਜਾ ਕੇ ਮੋਰਚੇ 'ਚ ਬੈਠੇ ਜਿੱਥੇ ਉਹਨਾਂ ਨੂੰ ਗੋਲੀਆਂ ਲੱਗੀਆਂ, ਤੇ ਬਾਪੂ ਮੈਨੂੰ ਇੱਕ ਇਹੀ ਮਾਣ ਆ ਕਿ ਮੈਂ ਸ਼ਹੀਦ ਦਾ ਪੁੱਤਰ ਹਾਂ। ਦੂਜੀ ਗੱਲ ਇਹ ਹੈ ਕਿ ਮੈਂ ਉਸ ਸ਼ਹੀਦੀ ਨੂੰ ਬਰਕਰਾਰ ਰੱਖਦਿਆਂ ਹੋਇਆਂ ਉਹਨਾਂ ਜ਼ਾਲਮਾਂ ਦੇ, ਉਹਨਾਂ ਦੋਸ਼ੀਆਂ ਦੇ ਖਿਲਾਫ ਲੜਾਈ ਲੜ ਰਿਹਾ। ਜਿਹੜੀ ਤਹਿ ਤੱਕ ਜਾਣਾ ਪਿਆ, ਜਿੱਥੋਂ ਤੱਕ ਲੜਾਈ ਲੜਨੀ ਪਈ, ਉਹਦੇ ਤੋਂ ਕਦੇ ਮੁਨਕਰ ਨਹੀਂ ਹੋਇਆ ਜਾਊਗਾ, ਕਦੇ ਪਿੱਛੇ ਨਹੀਂ ਹੋਇਆ ਜਾਊਗਾ, ਉਹ ਲੜਦੇ ਰਹਾਂਗੇ। ਹਾਂ, ਜਿਹੜੇ ਪੰਜਾਬ ਦੇ ਨਾਲ ਧੱਕਾ ਕਰਨ ਵਾਲੇ ਲੋਕ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੋਲਦੇ ਹਾਂ ਤੇ ਬੋਲਦੇ ਰਹਾਂਗੇ। ਮੈਂ ਤਾਂ ਹੁਣ ਇਹੀ ਗੱਲ ਕਹਿਣ ਦੇ ਲਈ ਅੱਜ ਇੱਥੇ ਆਇਆ ਕਿ ਸਾਡੇ ਲੋਕਾਂ ਨੂੰ ਇਹੋ ਜਿਹੀ ਇੱਕ ਕਮਿਊਨਿਟੀ ਸਾਡੇ ਵਿੱਚ ਜਾਂ ਤਾਂ ਸਰਕਾਰ ਵੱਲੋਂ ਪੈਦਾ ਕਰ ਦਿੱਤੀ ਗਈ ਆ, ਜਾਂ ਉਹਨਾਂ ਲੋਕਾਂ ਨੇ ਹੀ ਆਪਣਾ ਮਾਈਂਡ ਸੈਟ ਉੱਥੇ ਕਰ ਲਿਆ ਕਿ ਜਿਹੜਾ ਬੰਦਾ ਕੋਈ ਗੱਲ ਕਰਨ ਆਉਂਦਾ ਉਹਨੂੰ ਭੰਡ ਦਿਓ, ਉਹਨੂੰ ਮਾੜਾ ਚੰਗਾ ਬੋਲ ਦਿਓ, ਉਹਨੂੰ ਗਾਲ ਕੱਢ ਦਿਓ, ਉਹਦੀ ਮਾਂ ਭੈਣ ਇੱਕ ਕਰ ਦਿਓ ਕਿ ਉਹ ਕੱਲ੍ਹ ਨੂੰ ਕੁਝ ਬੋਲੇ ਨਾ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਸਾਡੇ ਲੋਕ ਇਹ ਕਿੰਨਾ ਕੁ ਟਾਈਮ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਬਹੁਤ ਵੱਡੇ ਮਸੀਹੇ ਆ, ਜਿਹੜੇ ਸਾਰੇ ਬੰਦਿਆਂ 'ਚ ਗੱਲ ਕਹਿਣ ਦੀ ਹਿੰਮਤ ਰੱਖਦੇ ਆ, ਤੇ ਪਰ ਉਦੋਂ ਹਾਸਾ ਆ ਜਾਂਦਾ ਕਿ ਜਦੋਂ ਕਿਸੇ ਗਲਤ ਦੇ ਮਗਰ ਵੀ ਤੁਰ ਕੇ ਕਹਿਣਗੇ ਨਾ ਕਿ ਹਾਂ ਨਹੀਂ ਯਾਰ ਇੱਥੇ ਬੋਲਣਾ ਪਿਆ ਸਾਨੂੰ, ਮਜਬੂਰੀ ਸੀ, ਜਾਂ ਜਿਹੜੇ ਕਹਿਣਗੇ ਵੀ ਨਹੀਂ ਅਸੀਂ ਬੋਲ ਨਹੀਂ ਸਕਦੇ, ਸਾਡੀ ਮਜਬੂਰੀ ਆ। ਜਿਵੇਂ ਆਹ ਹਲਕਾ ਗਿੱਦੜਬਾਹੇ ਦੇ ਵਿੱਚ ਵੀ ਹੋਇਆ, ਬਹੁਤੇ ਲੋਕ ਸਾਨੂੰ ਇਸ ਤਰ੍ਹਾਂ ਦੇ ਵੀ ਮਿਲੇ ਕਿ ਬਾਈ ਕੋਈ ਗੱਲ ਨਹੀਂ ਵੋਟ ਤੈਨੂੰ ਹੋਊਗੀ, ਪਰ ਅਸੀਂ ਖੁੱਲ੍ਹ ਕੇ ਤੁਰ ਨਹੀਂ ਸਕਦੇ। ਬਾਈ ਜੀ ਇਹ ਖੁੱਲ੍ਹ ਕੇ ਜਿਹੜੇ ਤੁਸੀਂ ਤੁਰ ਨਹੀਂ ਸਕਦੇ ਕਿਹਾ ਨਾ, ਇਹ ਉਹਨਾਂ ਲੋਕਾਂ ਦੇ ਕਰਕੇ ਕਿਹਾ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਅੱਗੇ ਲੈ ਕੇ ਆਂਦਾ, ਤੇ ਉਹਨਾਂ ਦਾ ਆਪਾਂ ਨੂੰ ਡਰ ਭੈ ਕਾਹਦਾ, ਉਹਨਾਂ ਲੋਕਾਂ ਦਾ ਡਰ ਕਾਹਦਾ ਆਪਾਂ ਨੂੰ? ਜਿਹੜਿਆਂ ਨੂੰ ਤੁਸੀਂ ਕੁਰਸੀਆਂ ਤੇ ਬਿਠਾਇਆ ਹੋਵੇ, ਤੁਸੀਂ ਉਸ ਨੂੰ ਕੁਰਸੀਆਂ ਤੋਂ ਲਾਹੁਣ ਦੀ ਹਿੰਮਤ ਰੱਖਦੇ ਹੋ, ਤਾਂ ਫਿਰ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਜਿਹੜੇ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਜਿਨ੍ਹਾਂ ਤੇ ਵਾਅਦਾ ਖਿਲਾਫੀ ਕੀਤੀ, ਉਹਨਾਂ ਨੇ ਕੰਮ ਹੀ ਨਹੀਂ ਕੀਤੇ, ਉਹਨਾਂ ਨੂੰ ਆਪਾਂ ਰੋਕ ਹੀ ਨਹੀਂ ਸਕਦੇ। ਫਿਰ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਆ ਬਾਈ? ਅਸੀਂ ਨਿੱਕੀਆਂ ਨਿੱਕੀਆਂ ਮਫਾਦਾਂ ਕਰਕੇ, ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਇੱਕ ਦੂਜੇ ਨਾਲ ਉਲਝਣ ਤੱਕ ਹੀ ਰਹਿ ਗਏ ਆ, ਜਾਂ ਇਸ ਡਰ 'ਚ ਹੀ ਰਹਿ ਗਏ ਯਾਰ ਉਹ ਸਰਕਾਰ 'ਚ ਬੈਠਾ ਤੇ ਉਹ ਸਾਡੇ ਤੇ ਪਰਚਾ ਨਾ ਕਰਾ ਦੇ। ਮੈਨੂੰ ਲੱਗਦਾ ਇਹ ਸਾਨੂੰ ਡਰ ਆ ਜਿਹੜੇ ਗਲੋਂ ਲਾਹੁਣੇ ਪੈਣਗੇ। ਬਾਈ ਕੁਲਵਿੰਦਰ ਬਾਈ, ਮੈਂ ਗੱਲ ਜ਼ਰੂਰ ਦੱਸਣੀ ਚਾਹੁੰਦਾ, ਮੇਰੇ ਅੰਦਰ ਵੀ ਬਹੁਤ ਇਸ ਤਰ੍ਹਾਂ ਦੇ ਵਲਵਲੇ ਬਣੇ ਹੋਏ ਆ, ਮੈਂ ਦੱਸੂੰਗਾ। ਇਹ ਗੱਲਾਂ ਦੱਸਣੀਆਂ ਜ਼ਰੂਰੀ ਆ, ਸਾਡਿਆਂ ਤੱਕ ਪਹੁੰਚਣੀਆਂ ਜ਼ਰੂਰੀ ਆ ਵੀ ਅਸੀਂ ਜੇ ਰਾਜਨੀਤਿਕ ਲੋਕਾਂ ਨੂੰ ਭੰਡਦੇ ਆ ਨਾ, ਜੇ ਕਹਿੰਦੇ ਆ ਵੀ ਇਹਨਾਂ ਨੇ ਮਾੜਾ ਕੀਤਾ, ਤਾਂ ਜੇ ਉਹ 'ਚ ਸਾਡੇ ਆਪਦੇ ਵੀ ਮਾੜਾ ਕਰਦੇ ਆ, ਉਹਨਾਂ ਨੂੰ ਜਨਤਕ ਕਰਕੇ ਹੀ ਸਾਡੀ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਣਾ ਪਊਗਾ। ਚੰਗੇ ਮਾੜੇ ਦਾ ਨਿਬੇੜਾ ਜਿਹੜਾ ਲੋਕਾਂ ਨੇ ਕਰ ਦੇਣਾ। ਆਪਣੇ ਵੱਲੋਂ ਇੱਕ ਨੈਰੇਟਿਵ ਸਿਰਜਣ ਵਾਲੇ ਲੋਕ ਆ ਜਿਹੜੇ ਕਹਿ ਦਿੰਦੇ ਆ ਕਿ ਫੇਕ ਆਈਡੀਆਂ ਬਣਾ ਬਣਾ ਕੇ ਪਤਾ ਨਹੀਂ ਅਸੀਂ ਇੱਕ ਦੂਜੇ ਨੂੰ ਕੀ ਕੁਛ ਕਰ ਸਕਦੇ ਹਾਂ, ਕਹਿ ਸਕਦੇ ਹਾਂ, ਉਹ ਸਿਰਫ ਕਮੈਂਟਾਂ ਤੱਕ ਸੀਮਿਤ ਰਹਿ ਜਾਂਦੇ ਆ, ਉਹ ਗਰਾਊਂਡ ਵਾਲੇ ਨਹੀਂ ਹੁੰਦੇ। ਬਾਈ ਜੇ ਗਰਾਊਂਡ ਵਾਲੇ ਦਸ ਬੰਦੇ ਵੀ ਆਪਣੇ ਨਾਲ ਖੜ੍ਹਦੇ ਆ ਨਾ, ਤਾਂ ਤੁਹਾਡੀ ਤਾਕਤ ਆ ਜਿਹੜੀ ਉਹ ਚੌਗਣੀ ਹੋ ਜਾਂਦੀ ਆ। ਤਾਂ ਅੱਜ ਸਿਰਫ ਮੈਂ ਇਹੀ ਗੱਲ ਕਰਨ ਦੇ ਲਈ ਆਇਆ ਕਿ ਸਾਡੇ ਜਿਹੜੇ ਹਲਕਾ ਗਿੱਦੜਬਾਹੇ ਦੇ ਲੋਕਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਵੀ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਨਤੀਜੇ ਆ ਜਿਹੜੇ ਤੇਈ ਤਰੀਕ ਨੂੰ ਆਉਣੇ ਆ ਤੇ ਉਹ ਤੇਈ ਤਰੀਕ ਤੇ ਹੀ ਸਾਰਿਆਂ ਦਾ ਜਿਹੜਾ ਇੰਤਜ਼ਾਰ ਰਹੂਗਾ। ਪਰ ਮੈਂ ਉਹਨਾਂ ਵੋਟਾਂ ਪਾਉਣ ਵਾਲੇ ਲੋਕਾਂ ਦੇ ਨਾਲ ਇੱਕ ਵਾਅਦਾ ਕਰਦਾ ਕਿ ਤੁਹਾਨੂੰ ਕਦੇ ਵੀ ਪਿੱਠ ਨਹੀਂ ਦਿਖਾਈ ਜਾਊਗੀ, ਤੁਹਾਨੂੰ ਕਦੇ ਵੀ ਇਕੱਲਾਪਣ ਮਹਿਸੂਸ ਨਹੀਂ ਹੋਣ ਦਿੱਤਾ ਜਾਊਗਾ। ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਜਿੱਥੇ ਵੀ ਕੋਈ ਵੀ ਗੱਲ ਹੋਊਗੀ ਅਸੀਂ ਮੂਹਰਲੀ ਕਤਾਰ 'ਚ ਖੜ੍ਹੇ ਮਿਲਾਂਗੇ, ਕਿਉਂਕਿ ਜਿਨ੍ਹਾਂ ਨੇ ਸਾਡੇ ਤੇ ਮਾਣ ਬਖਸ਼ਿਆ ਤੇ ਉਹਨਾਂ ਦੇ ਨਾਲ ਖੜ੍ਹਨਾ ਸਾਡਾ ਫਰਜ਼ ਹੈ।
ਅਸੀਂ ਪੰਥਕ ਏਕਤਾ ਦਾ ਮੈਂ ਵੀ ਮਦਈ ਆ ਬਈ। ਪੰਥਕ ਏਕਤਾ ਕੁਛ ਏਜੰਡਿਆਂ ਤੇ ਹੁੰਦੀ ਆ ਬਈ, ਉਹ ਏਜੰਡੇ ਜਦੋਂ ਸਾਡੇ ਆਪਦੇ ਕਲੀਅਰ ਹੋ ਜਾਣਗੇ ਉਦੋਂ ਸਾਡੀ ਪੰਥਕ ਏਕਤਾ ਵੀ ਹੋਊਗੀ। ਆਪਾਂ ਇਸ ਏਕਤਾ ਦੇ ਮਦਈ ਆ ਤੇ ਅਸੀਂ ਇਸ ਏਕਤਾ ਦੇ ਨਾਲ ਜਿਹੜੇ ਚੱਲਾਂਗੇ ਵੀ। ਬਾਕੀ ਜਿਹੜੇ ਜਿਹੜੇ ਵੀਰ ਭਰਾ ਸਾਨੂੰ ਕੁਛ ਕੁ ਗੱਲਾਂ, ਮੈਂ ਫੇਰ ਉਹੀ ਕਹਿੰਦਾ ਬਈ ਮੈਸੇਜ ਤਾਂ ਆਈ ਜਾਂਦੇ ਆ, ਮੈਂ ਇੱਥੇ ਇੰਨੀ ਗੱਲ ਨੂੰ ਇੱਥੇ ਨਿਬੇੜਦਾ ਬਾਈ। ਤੇਈ ਤਰੀਕ ਤੱਕ ਆਪਾਂ ਇੰਤਜ਼ਾਰ ਕਰੀਏ। ਮੈਂ ਤੇਈ ਤਰੀਕ ਨੂੰ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ, ਤੇਈ ਤਰੀਕ ਨੂੰ ਮੈਂ ਉਹ ਸਾਰੇ ਲੋਕਾਂ ਦੇ ਨਾਂ ਵੀ ਲਊਂਗਾ ਜਿਹੜੇ ਜਿਹੜੇ ਖਿਲਾਫ ਕਰਦੇ ਆ, ਜਿਹੜੇ ਐਵੇਂ ਗਲਤ ਨੈਰੇਟਿਵ ਸਿਰਜਦੇ ਆ, ਜਿਹੜੇ ਸਮਝਦੇ ਆ ਕਿ ਅਸੀਂ ਅਸੀਂ ਪੰਥ ਆ, ਜਿਹੜੇ ਸਮਝਦੇ ਆ ਕਿ ਪੰਥ ਹੀ ਇਹਨਾਂ ਨਾਲ ਚੱਲਦਾ, ਜਾਂ ਜਿਹੜੇ ਸਮਝਦੇ ਆ ਪੰਥ ਇਹਨਾਂ ਨੇ ਬਣਾਇਆ ਹੋਇਆ। ਉਹਦੇ 'ਚ ਬਹੁਤ ਇਹੋ ਜਿਹਾ ਨਾਂ ਆਉਂਦੇ ਆ ਜਿਹੜੇ ਮੈਨੂੰ ਬੋਲਣ 'ਚ ਕੋਈ ਹਿਚਕਚਾਹਟ ਨਹੀਂ ਹੋਊਗੀ, ਮੈਂ ਜੋ ਹੈਗਾ ਸੱਚ ਆ ਉਹ ਸਾਰਾ ਕੁਝ ਬੋਲੂੰਗਾ ਵੀ। ਪਰ ਇੱਕ ਗੱਲ ਆ ਵੀ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਵੀ ਸੁਣਨ ਦੀ ਹਿੰਮਤ ਰੱਖਿਓ ਤੇ ਤਰਕ ਨਾਲ ਗੱਲ ਕਰਨ ਦੀ ਹਿੰਮਤ ਰੱਖਿਓ। ਲਾਈਵ ਤੁਸੀਂ ਜਿਹੜਾ ਮਰਜ਼ੀ ਚੈਨਲ ਲੈ ਲਿਓ, ਆਪਾਂ ਲਾਈਵ ਬਹਿ ਕੇ ਵੀ ਗੱਲਾਂ ਕਰਨ ਨੂੰ ਤਿਆਰ ਹੋਵਾਂਗੇ। ਇੱਕ ਹਾਂ ਇੱਕ ਗੱਲ ਜ਼ਰੂਰ ਕਹਿੰਦੇ, ਵਾਰਸ ਪੰਜਾਬ ਦੀ ਜਥੇਬੰਦੀ ਸਾਡੀ ਆਪ ਦੀ ਜਥੇਬੰਦੀ ਆ, ਅਸੀਂ ਬਣਾਈ ਹੋਈ ਜਥੇਬੰਦੀ ਆ। ਮੈਂ ਉਹਨਾਂ ਲੋਕਾਂ ਨੂੰ ਦੱਸ ਦਿਆਂ ਕਿ ਅਸੀਂ ਉਸ ਜਥੇਬੰਦੀ ਨੂੰ ਜਦੋਂ ਬਣਾਇਆ ਸੀ, ਬਾਈ ਦੀਪ ਸਿੱਧੂ ਦਾ ਸਰੀਰ ਲੱਗਿਆ ਉਸ ਜਥੇਬੰਦੀ ਦੇ ਚੱਲਣ ਪਿੱਛੇ, ਤਾਂ ਉਸ ਜਥੇਬੰਦੀ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਅਸੀਂ ਉਸ ਜਥੇਬੰਦੀ ਦੇ ਸਿਧਾਂਤਾਂ ਤੋਂ ਥਿੜਕ ਨਹੀਂ ਸਕਦੇ, ਅਸੀਂ ਉਸ ਜਥੇਬੰਦੀ ਦੇ ਵਿੱਚ ਕਿਸੇ ਨੂੰ ਪਿੱਠ ਨਹੀਂ ਦਿਖਾ ਸਕਦੇ। ਤਾਂ ਇਹ ਤੇਈ ਤਰੀਕ ਨੂੰ ਮੈਂ ਸਾਰੀ ਗੱਲ ਜਿਹੜੀ ਚੌਵੀ ਨੂੰ ਕਲੀਅਰ ਕਰੂੰਗਾ, ਸਮਾਂ ਰਹਿੰਦਿਆਂ। ਤਾਂ ਉਹ ਸਾਰੇ ਲੋਕਾਂ ਦੇ ਲਈ ਆ ਮੇਰਾ ਹੋਊਗਾ ਜਿਹੜੇ ਜਿਹੜੇ ਇਸ ਜਥੇਬੰਦੀ ਨੂੰ ਮਿਸਯੂਜ਼ ਵੀ ਕਰਦੇ ਰਹੇ ਆ, ਜਿਹੜੇ ਇਸ ਜਥੇਬੰਦੀ ਦੇ ਨਾਂ ਤੇ ਆਪਣੇ ਆਪ ਨੂੰ ਪਤਾ ਨਹੀਂ ਕੀ ਕੁਛ ਬਣਾਈ ਬੈਠੇ ਜਾਂ ਕਹਿੰਦੇ ਆ, ਮੈਂ ਸਾਰੇ ਨਾਂ ਹੋਣਗੇ। ਤਾਂ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਅੱਜ ਦੇ ਲਈ। ਮੈਂ ਹਲਕਾ ਵਿੱਚੋਂ ਕਮੈਂਟ ਆਉਣ ਕਰਕੇ ਮੈਨੂੰ ਉਧਰ ਨੂੰ ਗੱਲ ਲੈ ਕੇ ਜਾਣੀ ਪਈ। ਅੱਜ ਮੈਂ ਸਿਰਫ ਇਸ ਗੱਲ ਦੇ ਲਈ ਆਇਆ ਕਿ ਜਿਹੜੇ ਲੋਕਾਂ ਨੇ ਸਾਡਾ ਸਹਿਯੋਗ ਕੀਤਾ ਮੈਂ ਉਹਨਾਂ ਦਾ ਫਿਰ ਧੰਨਵਾਦ ਕਰਦਾ। ਤਾਂ ਜਿਹੜੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਆਵਾਜ਼ ਚੱਕੀ, ਸਾਡੇ ਹੱਕ ਦੇ ਵਿੱਚ ਆਵਾਜ਼ ਚੱਕੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਤਾਂ ਹਮੇਸ਼ਾ ਮੇਰਾ ਸਿਰ ਝੁਕਦਾ ਉਹਨਾਂ ਦੇ ਚਰਨਾਂ 'ਚ। ਤਾਂ ਇਹੀ ਬੇਨਤੀਆਂ ਮੇਰੀਆਂ ਜਿਹੜੀਆਂ ਤੁਸੀਂ ਪ੍ਰਵਾਨ ਕਰਿਓ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਗੱਲਬਾਤ ਆ ਵਧੀਆ ਵਿਸਤਾਰ ਦੇ ਨਾਲ, ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਰੱਖਾਂਗੇ ਤੇ ਵਧੀਆ ਉਹਨਾਂ ਲੋਕਾਂ ਦੇ ਗੱਲਬਾਤ ਆ ਜਿਹੜੀ ਸਾਹਮਣੇ ਰੱਖੀ ਜਾਊਗੀ, ਜਿਹੜੇ ਕਿਤੇ ਨਾ ਕਿਤੇ ਬਖੇੜਿਆਂ ਦੀ ਗੱਲ ਵੀ ਹੁੰਦੀ ਆ, ਸਾਡੀ ਕੌਮ 'ਚ ਏਕਤਾ ਕਿਵੇਂ ਹੋ ਸਕਦੀ ਆ, ਸਾਡੇ ਕਿਹੜੇ ਸਿਧਾਂਤਾਂ ਤੇ ਹੋ ਸਕਦੀ ਆ, ਤਾਂ ਇਹ ਚੀਜ਼ਾਂ ਦਾ ਐਨਾਲਾਈਜ਼ ਕੀਤਾ ਜਾਊਗਾ। ਜੇ ਆਪਾਂ ਪੰਜਾਬ ਨੂੰ ਸਹੀ ਰਾਹਾਂ ਤੇ ਲੈ ਕੇ ਜਾਣਾ, ਸਾਡੀ ਲੜਾਈ ਸਾਡੇ ਆਪਣਿਆਂ ਨਾਲ ਨਹੀਂ ਹੋਣੀ ਚਾਹੀਦੀ।
ਸਾਡੀ ਲੜਾਈ ਸਾਡੇ ਆਪਣਿਆਂ ਨਾਲ ਬਿਲਕੁਲ ਨਹੀਂ ਹੋਣੀ ਚਾਹੀਦੀ। ਸਾਡੀ ਲੜਾਈ ਇੱਥੋਂ ਦੇ ਤੰਤਰ ਨਾਲ ਤੇ ਇੱਥੋਂ ਦੇ ਸਿਸਟਮ ਨਾਲ ਹੈ। ਅਸੀਂ ਉਸ ਲੜਾਈ ਨੂੰ ਲੜਨਾ ਹੈ, ਨਾ ਕਿ ਆਪਣਿਆਂ ਨਾਲ ਲੜਨਾ ਹੈ। ਤੇ ਜਿਹੜੇ ਸਾਡੇ ਆਪਣਿਆਂ ਨਾਲ ਲੜਾਉਣ ਦੀ ਕੋਸ਼ਿਸ਼ ਕਰਦੇ ਆ, ਆਪਣਿਆਂ ਨਾਲ ਲੜਾਉਣ ਵਾਲੇ ਪਾਸੇ ਲੜਾਈ ਲੈ ਕੇ ਜਾਂਦੇ ਆ, ਆਡਾ ਵਿੱਢਦੇ ਆ, ਉਹਨਾਂ ਦੇ ਨਾਂ ਵੀ ਸਾਹਮਣੇ ਆਉਣਗੇ। ਉਹ ਉਹ ਬਖਸ਼ੇ ਨਹੀਂ ਜਾਣਗੇ ਬਈ। ਸੰਗਤ, ਗੁਰੂ ਸਾਹਿਬ ਦਾ ਵੀ ਫਰਮਾਨ ਆ ਵੀ ਸੰਗਤ ਇੱਕੀ ਵਿਸਵੇ ਆ ਨਾ, ਤਾਂ ਉਸ ਇੱਕੀ ਵਿਸਵੇ ਸੰਗਤ ਦੇ ਵਿੱਚ ਸਾਰੀਆਂ ਗੱਲਾਂ ਰੱਖੀਆਂ ਜਾਣਗੀਆਂ। ਤਾਂ ਮੈਂ ਸਮੁੱਚੇ ਸਾਰੇ ਵੋਟਰਾਂ ਦਾ, ਸਾਰੇ ਗਿੱਦੜਬਾਹਾ ਹਲਕੇ ਦੇ ਜਿਹੜੇ ਵੀਰ ਸੋਸ਼ਲ ਮੀਡੀਆ ਤੇ ਵੀ ਜਿਨ੍ਹਾਂ ਨੇ ਨਾਮ ਲਿਆ, ਪ੍ਰਚਾਰ ਕੀਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਮੈਂ ਇੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਕਿ ਏਡੇ ਏਡੇ ਥੰਮਾਂ ਦੇ ਵਿੱਚ, ਏਡੇ ਏਡੇ ਸਰਮਾਏਦਾਰਾਂ ਲੋਕਾਂ ਦੇ ਵਿੱਚ ਇੱਕ ਆਮ ਘਰਾਂ ਦੇ ਪੁੱਤ ਨੇ, ਇੱਕ ਤੁਹਾਡੇ ਵਰਗੇ ਤੁਹਾਡੇ ਚੋਂ ਚੱਲੇ ਹੋਏ ਵੀਰ ਨੇ, ਮਤਲਬ ਮੈਂ ਤੁਹਾਡਾ ਭਰਾ ਹਨਾ, ਮਤਲਬ ਤੁਹਾਡੇ ਚੋਂ ਚੱਲ ਕੇ ਉੱਠ ਕੇ ਇਹਨਾਂ ਦੇ ਖਿਲਾਫ ਪੇਪਰ ਭਰੇ ਆ ਤੇ ਐਂਡ ਤੱਕ ਲੜੇ ਆ, ਤਾਂ ਇਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਆ। ਤਾਂ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ, ਸਮੁੱਚੇ ਲੋਕਾਂ ਦਾ ਧੰਨਵਾਦ। ਤਾਂ ਲੜਾਈ ਹੈ ਜਿਹੜੀ ਦਿੱਲੀ ਵਰਸਸ ਪੰਜਾਬ ਦੀ ਰਹੂਗੀ ਤੇ ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਜੀ। ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।